ਇਸ TLM ਨੂੰ ਬਣਾਉਣ ਲਈ ਸਾਨੂੰ ਚਾਹੀਦਾ ਹੈ ਕਾਰਡਬੋਰਡ ਜਾਂ ਗੱਤਾ, ਰੰਗ ਬਰੰਗੇ charts, currency notes, cellophane sheet, tape roll, gum ਤੇ ਸੀਜ਼ਰਸ। ਸਭ ਤੋਂ ਪਹਿਲਾਂ ਅਸੀਂ ਰੰਗ ਬਰੰਗੀ ਇਸ ਸ਼ੀਟ ਨੂੰ ਇਸ ਬਾਕਸ ਜਾਂ ਫਿਰ ਆਪਣੇ ਤੁਸੀਂ ਕਾਰਡਬੋਰਡ ਜੋ ਵੀ ਤੁਸੀਂ ਵਰਤ ਰਹੇ ਹੋ, ਉਹਦੇ ਉੱਤੇ ਚੜ੍ਹਾ ਲੈਣਾ ਹੈ। ਉਸ ਤੋਂ ਬਾਅਦ ਤਿੰਨ ਪੱਟੀਆਂ ਰੰਗਦਾਰ ਅਲੱਗ-ਅਲੱਗ ਰੰਗਾਂ ਦੀਆਂ ਕੱਟ ਲੈਣੀਆਂ ਹਨ ਤੇ ਉਹਨਾਂ ਨੂੰ ਚਿਪਕਾ ਦੇਣਾ ਹੈ ਇਸ ਦੇ ਉੱਪਰ। ਇਸ ਤੋਂ ਬਾਅਦ ਉੱਪਰ ਥੋੜ੍ਹੀ ਵਿੱਥ ਛੱਡ ਕੇ ਤੇ ਥੱਲੇ ਥੋੜ੍ਹੀ ਜਿਹੀ ਜ਼ਿਆਦਾ ਵਿੱਥ ਛੱਡ ਕੇ ਅਸੀਂ ਲਾਈਨਾਂ ਲਗਾ ਦੇਣੀਆਂ ਹਨ। ਇਸ ਤੋਂ ਬਾਅਦ ਅਸੀਂ ਇਹਨਾਂ ਤਿੰਨਾਂ ਅਲੱਗ-ਅਲੱਗ ਜਿਹੜੀਆਂ ਰੰਗਾਂ ਦੀ ਪੱਟੀਆਂ ਦੇ ਉੱਤੇ ਸਭ ਤੋਂ ਪਹਿਲਾਂ ਇਕਾਈ, ਫਿਰ ਉਸੇ ਤਰੀਕੇ ਨਾਲ ਦੂਜੇ ਨੰਬਰ 'ਤੇ ਦਹਾਈ ਤੇ ਫਿਰ ਸੈਂਕੜਾ ਲਿਖ ਦੇਣਾ ਹੈ। ਇਸ ਨੂੰ ਲਿਖਣ ਤੋਂ ਬਾਅਦ ਇਸ ਦੇ ਉੱਪਰ ਅਸੀਂ ਸੈਲੋਫਿਨ ਸ਼ੀਟ ਚੜ੍ਹਾ ਦਾਂਗੇ ਤੇ ਸੈਲੋਫਿਨ ਸ਼ੀਟ ਚੜ੍ਹਾਉਣ ਤੋਂ ਬਾਅਦ ਇੱਕ ਅਸੀਂ ਦੇਖੋ ਇਸ ਤਰ੍ਹਾਂ ਕਾਗਜ਼ ਕੱਟ ਕੇ ਉੱਪਰ ਪਾਕਟਸ ਕ੍ਰੀਏਟ ਕਰਨੀਆਂ ਹਨ। ਇਕਾਈ, ਦਹਾਈ ਤੇ ਸੈਂਕੜੇ ਦੇ ਉੱਤੇ ਅਲੱਗ-ਅਲੱਗ ਪਾਕਟਸ ਇੱਥੇ ਤਿੰਨ ਬਣਾਉਣੀਆਂ ਹਨ। ਆਓ ਹੁਣ ਅਸੀਂ ਦੇਖਦੇ ਹਾਂ ਕਿ ਇਸ TLM ਨੂੰ ਕਿਸ ਤਰ੍ਹਾਂ ਵਰਤਣਾ ਹੈ। ਸਭ ਤੋਂ ਪਹਿਲਾਂ ਮੈਂ ਇਸ ਦੇ ਉੱਪਰ ਰਕਮਾਂ ਲਿਖ ਦਾਂਗਾ, ਜਿਵੇਂ ਕਿ 147 ਵਿੱਚ 254 ਮੈਂ ਜੋੜਨ ਵਾਲਾ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਜੋੜ ਦਾ ਸਵਾਲ ਕਰਾਂਗੇ। ਇਸ ਜੋੜ ਦੇ ਸਵਾਲ ਨੂੰ ਕੱਢਣ ਲਈ ਸੰਖਿਆ ਅਨੁਸਾਰ ਅਸੀਂ ਨੋਟ ਗਿਣ ਲਵਾਂਗੇ। ਜਿਵੇਂ ਕਿ ਇਸ ਵਿੱਚ ਇਕਾਈ ਦੀ ਜਿਹੜੀ ਸੰਖਿਆ ਹੈ ਉਹ 7 ਹੈ, ਸੋ ਇੱਕ ਇੱਕ ਦੇ 7 ਨੋਟ ਗਿਣ ਕੇ ਇਸ ਪਾਕਟ 'ਚ ਉੱਪਰ ਪਾ ਲਏ ਹਨ ਇਸ ਇਕਾਈ ਦੀ ਪਾਕਟ ਵਿੱਚ, ਤੇ ਥੱਲੇ ਹੈ 4, ਤੇ 4 ਨੋਟ ਇੱਕ ਇੱਕ ਦੇ ਗਿਣ ਕੇ ਇਕਾਈ ਦੀ ਪਾਕਟ 'ਚ ਪਾ ਲਏ ਹਨ। ਤੇ ਬੱਚੇ ਨੂੰ ਦੱਸ ਦੇਣਾ ਕਿ ਜਿਸ ਵੇਲੇ 9 ਤੋਂ ਵੱਧ ਗਏ ਨੋਟ ਤੇ ਉਹ ਇਹਦੇ ਵਿੱਚ ਪਾਕਟ 'ਚ ਨਹੀਂ ਪਾਉਣੇ ਹਨ। 9 ਤੋਂ ਵਧੇ ਹੋਏ ਨੋਟ ਅਸੀਂ ਜਿੰਨੇ ਵੀ ਨੋਟ ਹਨ ਉਹਨਾਂ ਨੂੰ ਅਸੀਂ 10 ਜਮ੍ਹਾਂ ਅੱਗੇ ਜਿੰਨੇ ਇਕਾਈ ਦੇ ਸੰਖਿਆ ਹੈ ਜਾਂ ਫਿਰ ਇੱਕ ਦੇ ਨੋਟ ਹਨ ਉਹਨਾਂ ਨਾਲ ਅਲੱਗ-ਅਲੱਗ ਕਰ ਲੈਣਾ। ਸੋ ਅਸੀਂ ਪਹਿਲਾਂ 10 ਨੋਟਾਂ ਨੂੰ ਅਲੱਗ ਕਰ ਲਿਆ। ਸੋ 10 ਇੱਕ ਦੇ ਨੋਟ ਅਲੱਗ ਕਰਕੇ ਉਹਦੀ ਥਾਂ ਅਸੀਂ ਇੱਕ ਜਿਹੜਾ ਨੋਟ ਰੱਖਣਾ ਹੈ ਉਹ 10 ਰੁਪਏ ਦਾ ਨੋਟ ਰੱਖਣਾ ਹੈ। ਸੋ ਇੱਕ ਨੋਟ ਰੱਖ ਲੈਣਾ ਹੈ 10 ਇੱਕ ਦੇ ਨੋਟਾਂ ਦੀ ਥਾਂ 'ਤੇ। ਸੋ ਇਸ ਤਰ੍ਹਾਂ ਸਾਡੇ ਕੋਲ 10 ਤੇ 1 11 ਜਿਹੜੇ ਇਹ ਬਣ ਗਏ ਹਨ। ਸੋ ਇਹ 10 ਦਾ ਨੋਟ ਜਿਹੜਾ ਹੈ ਅਸੀਂ ਦਹਾਈ ਦੀ ਪਾਕਟ ਵਿੱਚ ਰੱਖਣਾ ਹੈ ਤੇ ਜਿਹੜਾ ਇੱਕ ਦਾ ਨੋਟ ਸਾਡੇ ਕੋਲ ਬਚਿਆ ਹੋਇਆ ਹੈ ਉਹ ਇਕਾਈ ਦੀ ਪਾਕਟ 'ਚ ਰੱਖ ਲੈਣਾ ਹੈ। ਤੋ ਇਸ ਤਰ੍ਹਾਂ ਸਾਨੂੰ 7 ਤੇ 4 ਜੋੜੇ 11 ਬਣੇ ਹਨ, ਪਰ 10 ਦੇ ਜਿਹੜਾ ਨੋਟ ਹੈ ਉਹ ਅੱਗੇ ਚਲ ਗਿਆ ਹੈ, ਜਿਹੜਾ ਕਿ ਹਾਸਲ ਬਣ ਗਿਆ ਹੈ, ਤੇ ਇੱਕ ਦਾ ਨੋਟ ਜਿੰਨਾ ਬਚਿਆ ਹੈ ਉਹ ਇੱਕ ਦੇ ਨੋਟ ਇੱਕ ਹੀ ਬਚਿਆ ਹੈ, ਇਸ ਲਈ 1 ਲਿਖ ਦਿੱਤਾ। ਹੁਣ 4 ਤੇ 5 ਜਮ੍ਹਾਂ ਕਰਨੇ ਹਨ ਤਾਂ ਵਿੱਚ 10 ਦਾ ਨੋਟ ਪਹਿਲਾਂ ਹੀ ਉੱਪਰ ਪਾਕਟ 'ਚ ਹੈ। ਸੋ ਇਸ ਤਰ੍ਹਾਂ ਅਸੀਂ ਪਹਿਲਾਂ 4 ਗਿਣ ਕੇ ਇਸੀ ਪਾਕਟ ਵਿੱਚ ਨੋਟ 10 ਦੇ ਰੱਖ ਦਾਂਗੇ।
ਤੇ ਇਸ ਤੋਂ ਬਾਅਦ ਥੱਲੇ ਜਿਹੜੀ ਦੂਸਰੀ ਸੰਖਿਆ ਹੈ, ਉਹ ਹੈ 5। ਸੋ 5 ਜਿਹੜੇ ਜੋੜਨੇ ਹਨ, ਉਹ ਵੀ 5 ਨੋਟ ਇਹਦੇ ਵਿੱਚ ਅਸੀਂ ਗਿਣ ਕੇ ਪਾਕਟ ਵਿੱਚ ਰੱਖ ਦਿਆਂਗੇ। ਸੋ ਉੱਪਰ ਇਸ ਪਾਕਟ ਵਿੱਚ ਅਸੀਂ 4 ਤੇ 5 ਐਕਸਟਰਾ ਜੋੜ ਕੇ ਰੱਖਦੇ ਹਨ ਤੇ ਪਹਿਲਾਂ ਜਿਹੜਾ ਸੀਗਾ ਇੱਕ 10 ਦਾ ਨੋਟ ਪਹਿਲਾਂ ਹੀ ਸੀ। ਸੋ ਇਹਨਾਂ ਤਿੰਨਾਂ ਜਿਹੜੇ ਅਲੱਗ-ਅਲੱਗ ਸੰਖਿਆਵਾਂ ਇੱਕ ਤਰ੍ਹਾਂ ਦੀਆਂ ਕ੍ਰੀਏਟ ਹੋ ਗਈਆਂ ਸੀ, ਇਹਨਾਂ ਨੂੰ ਅਸੀਂ ਸਾਰੇ ਸਾਰੇ ਨੋਟ ਜਿੰਨੇ ਵੀ ਉਸ ਪਾਕਟ 'ਚ ਹਨ ਦਹਾਈ ਦੇ, ਉਹ ਕੱਢਣੇ ਹਨ ਤੇ ਇਹਨਾਂ ਨੂੰ ਅਸੀਂ ਗਿਣ ਲੈਣਾ ਹੈ। ਸੋ ਇਹਨਾਂ ਨੂੰ ਗਿਣਨ ਤੋਂ ਬਾਅਦ ਪਤਾ ਲੱਗਾ ਕਿ ਇਹ ਹਨ 10 ਨੋਟ। ਇਹ ਵੀ ਅਸੀਂ ਪਹਿਲੇ ਵਾਂਗੂ ਦੱਸਣਾ ਵੀ ਹਰ ਇੱਕ ਪਾਕਟ ਵਿੱਚ 9 ਨੋਟ ਹੀ ਰੱਖ ਸਕਦੇ ਹਨ। ਜਿਸ ਵੇਲੇ 9 ਤੋਂ ਵੱਧ ਗਏ ਹਨ ਨੋਟ, ਤਾਂ ਕੀ ਕਰਨਾ ਹੈ? 10 ਜਮ੍ਹਾਂ ਜਾਂ 10 ਹੈਗੇ ਤਾਂ ਪੂਰਾ ਇੱਕ ਜਿਹੜਾ ਨੋਟ 100 ਦਾ ਰੱਖ ਲੈਣਾ ਹੈ ਇੱਥੇ। ਸੋ ਇਸ ਤਰ੍ਹਾਂ ਅਸੀਂ ਇਸ ਪਾਕਟ ਵਿੱਚ ਕੋਈ ਨੋਟ ਨਹੀਂ ਰੱਖਣਾ ਹੈ, ਕਿਉਂਕਿ ਉਹਦੇ ਥਾਂ ਸਾਨੂੰ 100 ਦਾ ਨੋਟ ਮਿਲ ਗਿਆ ਹੈ। ਤਾਂ 100 ਦਾ ਨੋਟ ਸੈਂਕੜੇ ਦੀ ਪਾਕਟ ਵਿੱਚ ਹੀ ਆਏਗਾ। ਇਸ ਤਰ੍ਹਾਂ ਜਿਸ ਵੇਲੇ 4, 5 ਤੇ ਜਮ੍ਹਾਂ ਇੱਕ 10 ਦਾ ਨੋਟ ਕੀਤਾ ਤੇ 100 ਬਣ ਗਏ। ਤੇ ਸੋ ਦਹਾਈ ਦੀ ਪਾਕਟ ਵਿੱਚ ਕੋਈ ਵੀ ਨੋਟ ਨਹੀਂ ਹੈ, ਇਸ ਲਈ ਇੱਥੇ ਥੱਲੇ ਅਸੀਂ ਲਿਖਾਂਗੇ 0। ਸੋ ਸਾਡੇ ਕੋਲ ਹੁਣ ਅਗਲੀ ਪਾਕਟ ਦੇਖਦੇ ਹਾਂ, ਇੱਕ 100 ਦਾ ਨੋਟ ਪਿਆ ਹੋਇਆ ਹੈ ਜਿਹੜਾ ਕਿ ਹਾਸਲ ਆਇਆ ਹੈ, ਤੇ ਦੂਸਰੀ 1 ਤੇ 2 ਸੰਖਿਆ। ਇਸ ਤਰ੍ਹਾਂ ਅਸੀਂ ਦੂਜੇ ਨੋਟ ਵੀ 100 ਦੇ 1 ਤੇ ਉਸ ਤੋਂ ਬਾਅਦ ਦੂਜੀ ਸੰਖਿਆ ਹੈ 2। ਇਸ ਤਰ੍ਹਾਂ ਤਿੰਨ ਨੋਟ 100 ਦੇ ਉਸੀ ਪਾਕਟ 'ਚ ਪਾ ਦਾਂਗੇ ਤੇ ਅਸੀਂ ਇਹਨਾਂ ਤਿੰਨ ਨੋਟਾਂ ਤੇ ਪਹਿਲਾਂ ਹਾਸਲ ਹੋਏ ਜਿਹੜਾ 100 ਦਾ ਨੋਟ ਸੀ, ਉਹਨੂੰ ਇਕੱਠਿਆਂ ਨੂੰ ਗਿਣ ਲੈਣਾ ਹੈ। ਇਹ ਆਏ ਹਨ ਚਾਰ ਨੋਟ, ਜਿਸ ਦਾ ਮਤਲਬ 400 ਹੈ, ਤੇ ਇਸ ਨੂੰ ਇਸੀ ਪਾਕਟ 'ਚ ਰੱਖ ਦੇਣਾ ਹੈ। ਤੇ ਸੈਂਕੜੇ ਦੀ ਸੰਖਿਆ ਜਿਹੜੀ ਹੈ, ਉਹ ਹੈ 4। ਸੋ ਇਸ ਤਰ੍ਹਾਂ ਜਿਹੜਾ ਸਾਨੂੰ ਉੱਤਰ ਆਇਆ ਹੈ, 401 ਆਇਆ ਹੈ। ਸੋ 147 ਜਮ੍ਹਾਂ 254 ਬਰਾਬਰ ਹੈ 401। ਇੱਧਰ ਵੀ ਦੇਖੋ, ਚਾਰ ਨੋਟ ਉੱਪਰ 100 ਦੇ ਹਨ ਤੇ ਇੱਕ ਨੋਟ 1 ਰੁਪਏ ਦਾ ਹੈ। ਇਸ ਤਰ੍ਹਾਂ 401। ਅੱਗੇ ਅਸੀਂ ਦੇਖਦੇ ਹਾਂ ਕਿ ਇਸੀ TLM ਨੂੰ ਕਿਸ ਤਰ੍ਹਾਂ ਅਸੀਂ ਕਰੰਸੀ ਨੋਟਾਂ ਰਾਹੀਂ ਘਟਾਓ ਕਰ ਸਕਦੇ ਹਾਂ। ਆਓ ਦੇਖਦੇ ਹਾਂ, 342 ਵਿੱਚੋਂ 253 ਘਟਾਓ ਕਰਨ ਵਾਲੇ ਹਾਂ ਅਸੀਂ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਇਕਾਈ ਵਾਲੀ ਸੰਖਿਆ, ਜਿਹੜੀ ਕਿ 2 ਹੈ। ਸੋ ਦੋ ਨੋਟ ਇਕਾਈ ਦੀ ਸੰਖਿਆ ਵਾਲੀ ਪਾਕਟ 'ਚ ਰੱਖਦੇ ਹਨ ਤੇ ਥੱਲੇ ਹੈ 3। ਸੋ ਦੋ ਵਿੱਚੋਂ ਤਿੰਨ ਨੋਟ ਕਿੱਦਾਂ ਕੱਢੇ ਜਾ ਸਕਦੇ ਹਨ? ਇਸ ਦੇ ਲਈ ਅਸੀਂ ਫਿਰ ਜਾਵਾਂਗੇ ਅਗਲੀ ਦਹਾਈ ਦੀ ਸੰਖਿਆ ਤੇ। ਦਹਾਈ ਦੀ ਸੰਖਿਆ 'ਚ ਕਿੰਨੇ ਨੋਟ ਹਨ ਇਸ ਕੋ? ਚਾਰ ਨੋਟ ਹਨ, ਮਤਲਬ ਕਿ ਚਾਰ ਅੰਕ ਹੈ ਤਾਂ ਚਾਰ ਨੋਟ ਹਨ 10 ਦੇ। ਸੋ 10 ਦੇ ਚਾਰ ਨੋਟ ਅਸੀਂ ਦਹਾਈ ਵਾਲੀ ਸੰਖਿਆ ਵਿੱਚ ਪਾਕਟ ਵਿੱਚ ਰੱਖ ਦਿਆਂਗੇ। ਸੋ ਜਿਹੜਾ ਇਕਾਈ ਦੀ ਸੰਖਿਆ, ਉਸਨੇ ਇੱਕ ਨੋਟ ਮੰਗ ਲੈਣਾ ਹੈ ਦਹਾਈ ਦੀ ਸੰਖਿਆ ਤੋਂ। ਸੋ ਇੱਕ ਨੋਟ ਜਿੱਲੇ ਮੰਗੇਗੀ ਇਕਾਈ ਦੀ ਸੰਖਿਆ, ਤਾਂ ਇਸ ਨੂੰ ਜਿਸ ਵੇਲੇ ਇੱਕ ਨੋਟ ਮਿਲੇਗਾ ਤੇ ਉਹ ਹੋਏਗਾ 10 ਦਾ ਨੋਟ।
ਇੱਕ 10 ਦਾ ਨੋਟ ਤੇ ਦੋ 1 ਦੇ ਨੋਟ ਹਨ। ਸੋ ਇਸ ਤਰ੍ਹਾਂ ਅਸੀਂ 10 ਦੇ ਨੋਟ ਦੀ ਥਾਂ, ਇੱਕ 10 ਦੇ ਨੋਟ ਦੀ ਥਾਂ 10 1 ਰੁਪਏ ਦੇ ਨੋਟ ਰੱਖ ਦੇਵਾਂਗੇ। ਸੋ ਸੰਖਿਆ ਤਾਂ ਉਨੇ ਹੀ ਰਹੀ, ਪਰ ਨੋਟ ਜਿਹੜੇ ਹੈ ਸਾਰੇ ਸਾਰੇ 1 ਦੇ ਬਣ ਗਏ ਹਨ। ਇਸ ਤਰ੍ਹਾਂ ਹੁਣ ਥੱਲਿਓਂ ਜਿਹੜੀ ਸੰਖਿਆ ਘਟਾਉਣੀ ਹੈ, ਓਨੇ ਨੋਟ ਅਸੀਂ ਵਿੱਚੋਂ ਕੱਢ ਦਿਆਂਗੇ, ਜਿਹੜੀ ਕਿ ਹੈ 3। ਸੋ 3 ਜਿਹੜੇ ਨੋਟ ਅਸੀਂ 1-1 ਰੁਪਏ ਦੇ ਕੱਢ ਦਿਆਂਗੇ ਤੇ ਬਾਕੀ ਜਿਹੜੇ ਬਚੇ ਨੋਟ ਹਨ ਉਹ ਅਸੀਂ ਗਿਣ ਲਵਾਂਗੇ ਤੇ ਗਿਣ ਕੇ ਇਕਾਈ ਦੀ ਜਿਹੜੀ ਪਾਕਟ ਉਹਦੇ ਵਿੱਚ ਬਾਅਦ ਵਿੱਚ ਰੱਖ ਦਿਆਂਗੇ। ਸੋ ਇਹ ਅਸੀਂ 9 ਨੋਟ ਗਿਣੇ ਹਨ ਤੇ 9 ਜਿਹੜੇ ਨੋਟ ਹਨ ਇਕਾਈ ਦੀ ਪਾਕਟ ਵਿੱਚ ਰੱਖ ਦਿੱਤੇ ਹਨ ਤੇ ਇਹਨਾਂ 9 ਨੋਟਾਂ ਦੇ ਲਈ ਅਸੀਂ ਇਕਾਈ ਵਾਲੀ ਸੰਖਿਆ ਵਿੱਚ 9 ਲਿਖ ਦਿਆਂਗੇ। ਅਗਲੀ ਸੰਖਿਆ ਸੀ ਦਹਾਈ ਦੀ, ਜਿਹੜੀ ਕਿ 4 ਸੀ, ਜਿਹਦੇ ਵਿੱਚ 4 ਨੋਟ ਸਨ 10 ਦੇ। ਉਹਨਾਂ ਵਿੱਚੋਂ ਇੱਕ ਨੋਟ ਅਸੀਂ 2 ਨੂੰ ਦੇ ਦਿੱਤਾ ਸੀ ਪਿੱਛੇ ਇਕਾਈ ਵਾਲੀ ਸੰਖਿਆ ਨੂੰ, ਤੇ ਇਸ ਵੇਲੇ ਸਾਡੇ ਕੋਲ ਬਚੇ ਹਨ 3 10 ਦੇ ਨੋਟ। ਸੋ 4 ਸੰਖਿਆ ਨਹੀਂ ਰਹੀ, ਇਹ 3 ਬਣ ਗਈ ਹੈ ਤੇ ਇਸੇ 3 ਵਿੱਚੋਂ 5 ਕਿੱਦਾਂ ਕੱਢ ਸਕਦੇ ਹਾਂ ਅਸੀਂ? ਸੋ ਉਹਦੇ ਲਈ ਅਸੀਂ ਫਿਰ ਤੋਂ ਅਗਲੀ ਸੰਖਿਆ ਵੱਲ ਦੇਖਾਂਗੇ, ਜਿਹੜੀ ਕਿ ਹੈ ਸੈਂਕੜਾ। ਸੈਂਕੜੇ ਤੇ ਕਿੰਨਾ ਅੰਕ ਹੈ? 3। ਇਹਦਾ ਮਤਲਬ ਸੈਂਕੜੇ ਤੇ 3 100 ਦੇ ਨੋਟ ਜਿਹੜੇ ਹਨ ਉਹ ਪਏ ਹੋਏ ਹਨ। ਸੋ ਇਹਨਾਂ ਤਿੰਨਾਂ 100 ਦੇ ਨੋਟਾਂ ਨੂੰ ਅਸੀਂ ਸੈਂਕੜੇ ਦੀ ਪਾਕਟ ਵਿੱਚ ਰੱਖ ਦੇਣਾ ਹੈ, ਕਿਉਂਕਿ ਦਹਾਈ ਵਾਲੀ ਸੰਖਿਆ ਤੇ ਜਿਹੜੀ ਘਟਾਓ ਕਰਨੀ ਸੀ ਸੰਖਿਆ, ਉਹ ਉੱਪਰ ਵਾਲੀ ਸੰਖਿਆ ਤੋਂ ਵੱਡੀ ਸੀ। ਇਸ ਕਾਰਨ ਅਸੀਂ ਸੈਂਕੜੇ ਦੀ ਸੰਖਿਆ ਤੋਂ ਇੱਕ ਨੋਟ ਜਾਂ ਇੱਕ ਅੰਕ ਦਹਾਈ ਤੇ ਲੈ ਆਉਣਾ ਹੈ। ਸੋ ਇੱਕ ਨੋਟ ਜਿਸ ਵੇਲੇ ਸੈਂਕੜੇ ਤੋਂ ਆਇਆ ਤਾਂ ਉਹ ਸੀ 100, ਤੇ 100 ਦੇ ਵਿੱਚ ਜਿਹੜੇ 3 ਜੁੜੇ ਤੇ ਬਣ ਗਏ 130। ਪਰ ਸੈਂਕੜੇ ਤੇ ਹੁਣ ਕਿੰਨੇ ਰਹਿ ਗਏ? 3 ਦੀ ਥਾਂ 2 ਨੋਟ। ਸੋ ਇਸ ਤਰ੍ਹਾਂ ਸੈਂਕੜੇ ਤੇ ਹਨ 3 ਦੀ ਥਾਂ ਹੁਣ 2 ਨੋਟ। ਸੋ ਇਸ ਲਈ ਹੁਣ ਸੈਂਕੜੇ ਤੇ 2 ਅੰਕ ਆ ਜਾਏਗਾ। ਸੋ ਇੱਕ 100 ਦਾ ਨੋਟ ਦੀ ਥਾਂ ਅਸੀਂ ਰੱਖ ਦਾਂਗੇ 10 ਦੇ 10 ਨੋਟ, ਜਿਸ ਦੇ ਨਾਲ ਕਿ 10 ਦੇ ਕੁੱਲ 13 ਨੋਟ ਬਣ ਜਾਣਗੇ ਦਹਾਈ ਵਾਲੀ ਸੰਖਿਆ ਤੇ। ਤੇ ਇਹਨਾਂ 13 ਨੋਟਾਂ ਵਿੱਚੋਂ ਅਸੀਂ 5 ਨੋਟ ਘਟਾ ਦੇਣੇ ਹਨ। ਸੋ 5 ਨੋਟ ਘਟਾਉਣ ਤੇ ਬਾਅਦ ਅਸੀਂ ਹੁਣ ਗਿਣਨੇ ਹਨ ਕਿ ਕੁੱਲ ਸਾਡੇ ਕੋਲ ਕਿੰਨੇ ਨੋਟ ਬਾਕੀ ਰਹਿ ਗਏ ਹਨ। ਸੋ ਜਿਸ ਵੇਲੇ ਅਸੀਂ ਇਹ ਗਿਣੇ ਤੇ ਸਾਡੇ ਕੋਲ ਮਿਲ ਗਏ ਹਨ ਕੁੱਲ 10 ਦੇ 8 ਨੋਟ। ਸੋ ਇਸ 10 ਦੇ 8 ਨੋਟ ਨੂੰ ਅਸੀਂ ਦਹਾਈ ਦੀ ਪਾਕਟ ਵਿੱਚ ਰੱਖ ਦੇਣਾ ਹੈ ਤੇ ਥੱਲੇ ਲਿਖਾਂਗੇ ਕਿੰਨੇ ਨੋਟ ਹਨ ਇਹ 10 ਦੇ?
ਅੱਠ ਨੋਟ। ਸੋ ਇਸ ਲਈ ਅਸੀਂ ਇੱਥੇ 8 ਲਿਖ ਦਿਆਂਗੇ। ਤੇ ਹੁਣ ਆਉਂਦੇ ਹਾਂ ਆਪਾਂ ਸੈਂਕੜੇ ਵੱਲ। ਤੋਂ ਸੈਂਕੜੇ ਤੇ ਰਹਿ ਗਏ ਹਨ ਹੁਣ ਦੋ ਨੋਟ 100 ਦੇ, ਤੇ ਦੋ ਨੋਟਾਂ ਵਿੱਚੋਂ ਕਿੰਨੇ ਘਟਾਉਣੇ ਹਨ? ਦੋ। ਤੋਂ ਦੋਵਾਂ ਚੋਂ ਜਿਸ ਵੇਲੇ ਅਸੀਂ ਦੋ ਘਟਾ ਦਿੱਤੇ ਹਨ ਤਾਂ ਸਾਡੇ ਕੋਲ ਕੀ ਬਚੇਗਾ? ਬਿਲਕੁਲ ਸਹੀ, 0, ਕੁਛ ਨਹੀਂ ਬਚੇਗਾ। ਸੋ ਸੈਂਕੜੇ ਤੇ ਲਿਖਿਆ ਹੋਇਆ ਸੀ 0। ਤੋ ਇਸ ਤਰ੍ਹਾਂ ਅਸੀਂ ਦੇਖਿਆ ਜਿਸ ਵੇਲੇ ਅਸੀਂ ਘਟਾਓ ਕੀਤਾ, ਕਿਸ ਤਰ੍ਹਾਂ ਕਰੰਸੀ ਨੋਟਾਂ ਨੂੰ ਵਰਤਿਆ। 342 ਵਿੱਚੋਂ 253 ਘਟਾਏ ਤੇ 89 ਰਹਿ ਗਏ।